ਵਰਕ ਅਲਾਟਡ ਛੇ ਜਨਵਰੀ ਨੂੰ ਕਰਤਾ ਜੀ। ਉਹ ਤੋਂ ਬਾਅਦ ਏਜੰਡੇ 'ਚ ਆਪਾਂ ਪਾ ਰਹੇ ਹਾਂ ਵੀ ਇਹਦਾ ਜਿਹੜਾ ਹੈ ਵਰਕ ਸਟਾਰਟ ਹੋਊਗਾ ਦਸ ਤਿੰਨ ਦੋ ਹਜ਼ਾਰ ਇੱਕੀ ਤੋਂ ਹੋਊਗਾ। ਮੇਰੀ ਸਮਝ ਨਹੀਂ ਆ ਰਿਹਾ ਵੀ ਜਿਹੜਾ ਦੋ ਢਾਈ ਮਹੀਨੇ ਦਾ ਇਕੱਠਾ ਕਰਿਆ ਉਹਨਾਂ ਨੇ ਪੈਸਾ, ਜਾਂ ਤਾਂ ਠੇਕੇਦਾਰ ਦੀ ਫੇਵਰ ਹੋਈ ਹੈ ਜਾਂ ਜੋ ਵੀ ਹੋਇਆ, ਜਾਂ ਕੋਰਟ ਨੂੰ ਗੁੰਮਰਾਹ ਕਰਕੇ ਦਿਆ ਆਪਾਂ। ਇਹ ਹੈ ਪੁਆਇੰਟ। ਦੂਜਾ ਦੂਜਾ ਪੁਆਇੰਟ ਹੈ ਵੀ ਆਪਾਂ ਏਜੰਡੇ 'ਚ ਜੋ ਵੀ ਠੇਕੇਦਾਰ ਦੀ ਫੇਵਰ 'ਚ ਕੋਰਟ ਨੇ ਡਿਸੀਜਨ ਦਿਆ, ਉਹ ਚਾਰ ਪੰਜ ਸ਼ਬਦ ਲਿਖਤੇ, ਬਾਕੀ ਪੂਰੀ ਪ੍ਰੋਸੀਡਿੰਗ ਨਹੀਂ ਲਿਖੀ। ਇਹ ਨੋਟ ਕਰਨ ਵਾਲੀ ਗੱਲ ਹੈ। ਤੀਸਰਾ ਇਹ ਆਰਡਰ ਹੈ, ਇਹ ਆਰਡਰ ਦੀ ਕਾਪੀ ਹੈ, ਇਹ ਆਪਣੇ ਟੈਂਡਰ ਦੀ ਕਾਪੀ ਹੈ। ਮੇਰੇ ਖਿਆਲ ਤੋਂ ਆਪਣੇ ਐਨਏਐਮਸੀ ਹੈ, ਕਿਸੇ ਨੂੰ ਵੀ ਨਹੀਂ ਪਤਾ ਹੋਣਾ ਵੀ ਇਹ ਈ ਟੈਂਡਰ ਕਦ ਹੋਇਆ, ਕਿੱਦਾਂ ਹੋਇਆ, ਕਿੱਦਾਂ ਨਹੀਂ। ਤੁਹਾਨੂੰ ਪਤਾ ਹੋਗਾ, ਮੈਨੂੰ ਸਾਨੂੰ ਤਾਂ ਪਤਾ ਨਹੀਂ ਕਿਸੇ ਨੂੰ। ਠੀਕ ਹੈ ਜੀ। ਉਹ ਤੋਂ ਬਾਅਦ ਕਲੀਅਰਲੀ ਇਹ ਕੰਟੈਂਪਟ ਆਫ ਕੋਰਟ ਬਣ ਰਹੀ ਹੈ। ਤੀਜਾ ਸਾਡਾ ਡਿਸੈਂਡਿੰਗ ਆਰਡਰ ਲਿਖਣਾ ਇਹਦੇ ਤੇ। ਚੌਥਾ ਕਲੌਜ਼ ਹੈ ਦੋ ਪੁਆਇੰਟ ਤੇਈ ਤਿੰਨ ਟੈਂਡਰ 'ਚ, ਉਹਦੇ 'ਚ ਲਿਖਿਆ ਵੀ ਜਿਹੜਾ ਠੇਕੇਦਾਰ ਹੈ ਉਹਦਾ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਸਾਨੂੰ ਐਕਸਪੀਰੀਅੰਸ ਸਰਟੀਫਿਕੇਟ ਦਿਖਾਓ। ਠੀਕ ਹੈ ਜੀ। ਨੰਬਰ ਚਾਰ ਹੈ, ਆਲਰੇਡੀ ਆਪਾਂ ਉਹਨਾਂ ਨੂੰ ਸਿਲੈਕਟਡ ਸਾਈਟਾਂ ਲਈ ਹੋਈ, ਤੁਸੀਂ ਟੈਂਡਰ 'ਚ ਵੀ ਮੈਂਸ਼ਨਡ ਹੈ, ਫੇਰ ਵੀ ਜਿਹੜੇ ਲੋਕਲ ਜ਼ੀਰਕਪੁਰ ਦੀ ਪਬਲਿਕ ਹੈ, ਦੁਕਾਨਦਾਰ ਹੈ ਜਾਂ ਬਿਲਡਰ ਹੈ, ਕੋਈ ਵੀ ਹੈ, ਆਪਣਾ ਜਿਹੜਾ ਗੁਰਸੇਵਕ ਹੈ ਤੇ ਉਹ ਠੇਕੇਦਾਰ ਹੈ, ਜਦ ਆਪਾਂ ਨੇ ਵਰਕ ਆਰਡਰ ਹੀ ਦਸ ਦਿਨ ਨੂੰ ਜਾਂ ਸਾਰੇ ਉਹਨਾਂ ਦੇ ਡੀ ਕੋਡ ਡੀ ਕੋਡ ਲਿਖਤਿਆ, ਪਲੱਸ ਲੋਕਾਂ ਨੂੰ ਧਮਕਾ ਰਹੇ ਆ ਪੈਸਿਆਂ ਵਾਸਤੇ। ਇੱਕ ਤਾਂ ਗੁਰਸੇਵਕ ਤੇ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦੀ ਰਿਟਾਇਰਮੈਂਟ ਦਾ ਰੋਕ ਲਓ ਜੀ। ਦੂਜਾ ਠੇਕੇਦਾਰ ਤੇ ਵੀ ਕਾਰਵਾਈ ਹੋਣੀ ਚਾਹੀਦੀ, ਜਦ ਤੱਕ ਤੁਹਾਨੂੰ ਟੈਂਡਰ ਨਹੀਂ ਦਿਆ ਜਾਂ ਕੁਝ ਨਹੀਂ ਕਰਿਆ ਕਮੇਟੀ ਨੇ। ਤੁਸੀਂ ਲਿਖ ਅੱਜ ਮਤਾ ਪਾ ਰਹੇ, ਤੁਸੀਂ ਕੋਰਟ 'ਚ ਕੋਈ ਹੋਰ ਡੇਟ ਦੇ ਰਹੇ ਹੋ, ਇੱਥੇ ਕੋਈ ਹੋਰ ਦੇ ਰਹੇ ਡੇਟ ਦੇ ਰਹੇ ਹੋ। ਸਾਡਾ ਤਾਂ ਡਿਸੈਂਡਿੰਗ ਆਰਡਰ ਲਿਖੇ ਵੀ, ਬਾਕੀ ਤੁਹਾਡੇ ਐਮਸੀਏ ਦੀ ਮਰਜ਼ੀ ਹੈ, ਸਾਈਨ ਕਰਨੇ ਕੋਈ ਕਰੋ, ਨਹੀਂ ਕਰਨੇ ਨਹੀਂ। ਠੀਕ ਨਹੀਂ, ਆਪਾਂ ਦਾ ਕੋਈ ਐਫ ਆਈ ਆਰ ਕਰਾਣੀ ਨਹੀਂ ਆਪਾਂ। ਨੰਬਰ ਤਿੰਨ, ਇਹੀ ਠੇਕੇਦਾਰ ਖਰੜ 'ਚ ਇਹਨੇ ਠੇਕਾ ਲਿਆ, ਉਹਦਾ ਨਿਊ ਡਿਊ ਨੋ ਡਿਊ ਸਰਟੀਫਿਕੇਟ ਚਾਹੀਦਾ। ਸਤਾਈ ਲੱਖ ਦਾ ਇਹਨਾਂ ਨੇ ਠੇਕਾ ਲਿਆ ਸੀਗਾ ਉੱਥੇ। ਉੱਥੇ ਬਾਅਦ ਚ ਅਫਸਰਾਂ ਨਾਲ ਮਿਲੀ ਭੁਗਤ ਕਰਕੇ ਇਹਨਾਂ ਨੇ ਉਹੀ ਠੇਕਾ ਕਹਤਾ ਵੀ ਇੰਨੀਆਂ ਸਾਈਟਾਂ ਅਵੇਲੇਬਲ ਨਹੀਂ, ਸੱਤ ਲੱਖ ਦਾ ਕਰਵਾ ਲਿਆ। ਮੈਨੂੰ ਸ਼ੱਕ ਹੈ ਵੀ ਇੱਥੇ ਵੀ ਸੇਮ ਇਸੇ ਤਰ੍ਹਾਂ ਕਰਨਾ ਇਹਨਾਂ ਨੇ। ਚਾਰ ਕਰੋੜ ਇੱਕੀ ਲੱਖ ਦਾ ਠੇਕਾ ਇਹਨਾਂ ਨੇ ਕਰਿਆ, ਇਹੀ ਕਰਿਆ ਜੀ। ਉਹ ਤੋਂ ਬਾਅਦ ਇਹਨਾਂ ਨੇ ਐਪਲੀਕੇਸ਼ਨ ਲਿਖ ਕੇ ਦੇਣੀ ਜੀ ਇੰਨੀਆਂ ਸਾਈਟਾਂ ਤਾਂ ਅਵੇਲੇਬਲ ਹੀ ਨਹੀਂ ਹੈ। ਮੇਰੀ ਬੇਨਤੀ ਹੈ ਵੀ ਇਹ ਅਸ਼ਿਓਰਟੀ ਸਾਨੂੰ ਦੇਈ ਜਾਏ, ਟੈਂਡਰ 'ਚ ਪਾਏ ਜਾਏ, ਸਾਈਟਾਂ ਪੂਰੀਆਂ ਹੋਣ ਨਾ ਹੋਣ, ਚਾਰ ਕਰੋੜ ਇੱਕੀ ਲੱਖ ਰੁਪਇਆ ਜ਼ੀਰਕਪੁਰ ਕਮੇਟੀ ਨੂੰ ਜਮ੍ਹਾਂ ਹੋਣਾ ਚਾਹੀਦਾ। ਉਹ ਤੋਂ ਕਲੌਜ਼ ਇੱਕ ਐਫੀਡੈਵਿਟ ਉਹ ਤੋਂ ਲੈਣਾ।
ਉਹਦਾ ਇੰਕਰੀਮੈਂਟ ਹੋਊਗਾ ਨਹੀਂ।
ਨਹੀਂ, ਚਾਹੇ ਬੋਰਡ ਘੱਟ ਹੈ, ਚਾਹੇ ਜਿੰਨੇ ਵੀ ਕਮੇਟੀ ਨੇ, ਕਿਉਂਕਿ ਅਗਲੇ ਨੇ ਚੈੱਕ ਕਰ ਹੀ ਲਏ ਜਿਹੜਾ ਡੀ ਕੋਡ ਡੀ ਕੋਡ ਲਿਖਿਆ ਸਾਰੇ ਜੀ ਵਿੱਚ। ਇੱਕ ਕਿਸੇ ਪ੍ਰਾਈਵੇਟ ਬੋਰਡ ਵਾਲੇ ਨੂੰ ਤੰਗ ਨਾ ਕਰਨ ਜਾਏ। ਜਿੱਥੇ ਜਾਊਗਾ, ਸਾਡੇ ਸਾਰੇ ਕਾਉਂਸਲਰ ਵਿਰੋਧ ਕਰਨਗੇ, ਚਾਹੇ ਕੋਈ ਕਮੇਟੀ ਵਾਲਾ ਹੋਏ, ਚਾਹੇ ਕੋਈ ਠੇਕੇਦਾਰ। ਇਹ ਕਿਆ ਮਤਲਬ ਹੈ ਵੀ ਪ੍ਰਾਈਵੇਟ ਬਿਲਡਰਾਂ ਕੋਲ ਤੁਸੀਂ ਘੁੰਮ ਰਹੇ ਅਫਸਰ ਲੈ ਕੇ ਉਹਨਾਂ ਨੂੰ, ਠੇਕੇਦਾਰਾਂ ਨੂੰ, ਵੀ ਪੈਸੇ ਦਿਓ ਜੀ, ਨਹੀਂ ਤਾਂ ਬੋਰਡ ਤਾਰ ਦਾਂਗੇ ਤੁਹਾਡੇ। ਤੁਸੀਂ ਪ੍ਰਾਈਵੇਟ ਪ੍ਰਾਪਰਟੀ ਤੋਂ ਕਿਸ ਤਰ੍ਹਾਂ ਤਾਰ ਦੋਗੇ ਕਿਸੇ ਦਾ ਬੋਰਡ, ਜਾਂ ਕਿਸੇ ਦੁਕਾਨਦਾਰ ਨੂੰ ਕਿਸ ਤਰ੍ਹਾਂ ਤੰਗ ਕਰ ਲੋਗੇ?
ਕਰਿਆਨੇ ਕੀ ਦੁਕਾਨ ਦੇ ਮੂਹਰੇ ਲੱਗਿਆ ਉਹ ਤਾਂ।
ਕਰਿਆਨੇ ਦੀ ਦੁਕਾਨਾਂ ਦੇ ਹੈ।
ਕੌਂਸਲ ਫੀਸ ਜਮ੍ਹਾਂ ਕਰਾ ਦਿਓ ਜੀ।
ਉਹਦੀ ਜੇ ਕੌਂਸਲ ਫੀਸ ਬਣਦੀ ਹੈ ਤਾਂ ਉਹਦੀ ਕੌਂਸਲ ਫੀਸ ਜਮ੍ਹਾਂ ਕਰਵਾਓ। ਪਤਾ ਨਹੀਂ ਪ੍ਰਧਾਨ ਜੀ ਦੀ ਨੌਲੇਜ 'ਚ ਹੈ, ਪਤਾ ਨਹੀਂ ਹੈ, ਮੈਨੂੰ ਨਹੀਂ ਪਤਾ, ਉਹ ਤੁਹਾਨੂੰ ਪਤਾ ਹੋਵੇਗਾ ਯਾਰ।
ਅਸੀਂ ਬਹੁਤ ਖਿੜੇ ਮੱਥੇ ਸਿਰ ਲੈਂਦੇ ਹਾਂ ਤੇ ਆਪਾਂ ਸਾਰੇ ਇਹੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਵੀ ਕਿਹਾ ਗਿਆ ਹੈ ਵੀ ਸ਼ਹਿਰ ਦੇ ਲਈ, ਕਿਉਂਕਿ ਆਪਾਂ ਵੀ ਸਾਰੇ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਆ, ਜੋ ਸ਼ਹਿਰ ਦੇ ਕੰਮ ਨੇ, ਜੋ ਸਰਕਾਰ ਵੱਲੋਂ ਮੈਂ ਸਮਝਦਾ ਜੇ ਕੋਈ ਚੰਗੇ ਕੰਮ ਕੀਤੇ ਜਾਣਗੇ ਤਾਂ ਅਸੀਂ ਵੀ ਸਾਰੇ ਰਲ ਕੇ ਉਸ ਚੀਜ਼ ਦਾ ਸਰਕਾਰ ਦਾ ਵੀ ਸਾਥ ਦੇਵਾਂਗੇ। ਤੇ ਜਿੱਥੇ ਕਿਤੇ ਕੋਈ ਲੱਗਦਾ ਹੋਇਆ, ਕਿਉਂਕਿ ਬਹੁਤ ਵੱਡੇ ਬਹੁਮਤ ਦੇ ਨਾਲ ਜਿਹੜੀ ਸਰਕਾਰ ਆ ਉਹ ਲੋਕਾਂ ਨੇ ਬਣਾਈ ਹੈ, ਉਹਨਾਂ ਨੇ ਵਿਸ਼ਵਾਸ ਪ੍ਰਗਟਾਇਆ ਉਹਨਾਂ ਦੇ ਵਿੱਚ, ਤੇ ਮੈਂ ਸਮਝਦਾ ਵੀ ਲੋਕਾਂ ਨੂੰ ਸਰਕਾਰ ਤੋਂ ਉਮੀਦਾਂ ਵੀ ਬਹੁਤ ਹੈ। ਤੇ ਜਿੱਥੇ ਕਿਤੇ ਇਹ ਹੈ ਵੀ ਆਪਣੇ, ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਜੇ ਆਪਣੇ ਨਿਗਰਾਨੀ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਜਿੱਥੇ ਆਪਾਂ ਨੂੰ ਲੱਗਦਾ ਵੀ ਸਰਕਾਰ ਜਿੱਥੇ ਲੋਕਾਂ ਦੀ ਉਮੀਦਾਂ ਦੇ ਅਨੁਸਾਰ ਸਹੀ ਕੰਮ ਨਹੀਂ ਕਰ ਪਾ ਰਹੀ, ਉੱਥੇ ਆਪਾਂ ਉਹ ਜਿਹੜੀ ਚੀਜ਼ ਹੈ ਉਹਨੂੰ ਚੱਕੀਏ ਵੀ ਤੇ ਸਾਰੇ ਸ਼ਹਿਰ ਦੀ ਬਿਹਤਰੀ ਦੇ ਲਈ ਇਕੱਠੇ ਆਪਾਂ ਜਿੱਥੇ ਚੰਗਾ ਕੰਮ ਹੈ ਉਹਦਾ ਸਹਿਯੋਗ ਵੀ ਕਰੀਏ। ਅੱਜ ਸਾਨੂੰ ਤਾਂ ਆਸ ਸੀ ਵੀ ਸ਼ਾਇਦ ਐਮਐਲਏ ਸਾਹਿਬ ਨਵੇਂ ਬਣੇ ਆ, ਉਹ ਮੀਟਿੰਗ ਦੇ ਵਿੱਚ ਆਉਣ, ਉਹ ਆਉਂਦੇ ਤਾਂ ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਤੇ ਉਹਨਾਂ ਨੂੰ ਵੀ ਇਹੀ ਚੀਜ਼ ਅਸੀਂ ਕਹਿੰਦੇ ਵੀ ਜਿੱਥੇ ਚੰਗੇ ਕੰਮ ਹੈ ਉੱਥੇ ਆਪਣੇ ਵੱਲੋਂ ਸਹਿਯੋਗ ਵੀ ਕਰਾਂਗੇ ਤੇ ਜਿੱਥੇ ਕੋਈ ਇਹੋ ਜਿਹੀ ਚੀਜ਼ ਸਾਡੇ ਨਿਗਾਹ ਦੇ ਵਿੱਚ ਆਏਗੀ ਉਹ ਸਰਕਾਰ ਦੇ ਧਿਆਨ ਵੀ ਲਿਆਵਾਂਗੇ ਤੇ ਜਿੱਥੇ ਲੋੜ ਪਈ ਉੱਥੇ ਸਾਰੇ ਲੜ ਆਪਣਾ ਰਲ ਕੇ ਲੜਾਈ ਵੀ ਲੜਾਂਗੇ। ਸੋ ਸਾਰਿਆਂ ਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਬਹੁਤ।
ਹਾਂਜੀ।